ਕੱਲੇ ਰੰਗਰੇਟੇ ਬਣਿਆਂ ਗੁਜ਼ਾਰਾ ਨਹੀਂ ਜੀ ਹੋਣਾ। ਬਣੀ ਜਾਓ ਰੰਗਰੇਟੇ, ਜਿੰਨੇ ਮਰਜ਼ੀ ਬਣ ਜਾਓ। ਰੰਗਰੇਟੇ ਬਣਿਆਂ ਤੇ ਨਹੀਂ ਤਰਨ ਲੱਗੇ ਆਪਾਂ। ਅਗਲਾ ਸ਼ਬਦ ਫੋਲੋ ਕਰਨਾ ਪੈਣਾ ਵਾ, ਅਗਲਾ ਸ਼ਬਦ ਮੰਨਣਾ ਪੈਣਾ ਵਾ। ਅਸੀਂ ਕਿਹੜੇ ਗੁਰੂ ਦੇ ਸਿੱਖ ਆ, ਸਾਡੇ ਗੁਰੂ ਨੇ ਸਾਡੇ ਲਈ ਕੀ ਕੀਤਾ, ਅਸੀਂ ਰਾਹ ਕਿਹੜਾ ਚੁਣ ਕੇ ਬੈਠੇ ਆਂ। ਮਾਫ ਕਰਿਓ, ਅਸੀਂ ਗੱਲ ਕਰਦੇ ਬਾਬਾ ਜੀਵਨ ਸਿੰਘ ਦੀ। ਬਾਬਾ ਜੀਵਨ ਸਿੰਘ ਦੇ ਪੈਰ ਦੀ ਜੁੱਤੀ ਵਰਗਾ ਨਹੀਂ ਮੈਂ ਹੈਗਾ। ਗੋਬਿੰਦ ਸਿੰਘ ਦੀਆਂ ਦਿੱਤੀਆਂ ਸਰਦਾਰੀਆਂ, ਸਾਨੂੰ ਤੇ ਕੋਈ ਖੂਹਾਂ ਤੇ ਚੜ੍ਹ ਕੇ ਪਾਣੀ ਨਹੀਂ ਪੀਣ ਦਿੰਦਾ ਹੁੰਦਾ, ਸਾਨੂੰ ਤੇ ਕੋਈ ਚੌਂਕਿਆਂ ਤੇ ਨਹੀਂ ਚੜ੍ਹਨ ਦਿੰਦਾ ਹੁੰਦਾ। ਲੋਕੀ ਆਂਹਦੇ ਭਾਂਡੇ ਵੱਖਰੇ ਕਰਕੇ ਰੱਖੋ ਇਹਨਾਂ ਦੇ। ਪਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਦੌਲਤ, ਗੁਰੂ ਤੇਗ ਬਹਾਦਰ ਮਹਾਰਾਜ ਦੀ ਬਦੌਲਤ, ਮੇਰੇ ਦਾਤੇ ਨੇ ਆਖਿਆ ਇਹ ਮਜਬੀ ਤੁਰਿਆ ਜਾਂਦਾ। ਮਜਬੀ ਸ਼ਬਦ ਹੁੰਦਾ ਵਫਾਦਾਰ। ਮਜਬੀ ਕਿਹਾ ਗੁੱਸਾ ਕਰਨ ਦੀ ਲੋੜ ਨਹੀਂ, ਹਿੱਕ ਤੇ ਹੱਥ ਮਾਰ ਕੇ ਕਿਹਾ ਕਰੋ ਮੈਂ ਵਫਾਦਾਰ ਆਂ, ਪਰ ਵਫਾਦਾਰ ਆਂ ਧਾਗਿਆਂ ਤਵੀਤਾਂ ਵਾਲਿਆਂ ਦਾ ਨਹੀਂ, ਮੈਂ ਵਫਾਦਾਰ ਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਕਹਿ ਕੇ ਵੇਖਿਓ, ਜੇ ਭੁੱਖਾਂ ਨਾ ਨਿਕਲ ਜਾਣ ਤੇ ਫਿਰ ਮੈਨੂੰ ਆਖਿਓ। ਦੁਨੀਆ ਦੇ ਖਜ਼ਾਨੇ ਦੌਲਤਾਂ ਦੇ ਨਾ ਖੁੱਲ੍ਹ ਜਾਣ ਤੇ ਫਿਰ ਮੈਨੂੰ ਜਿੱਥੇ ਮਰਜ਼ੀ ਆ ਕੇ ਫੜ ਲਿਓ। ਇੱਕ ਵਾਰੀ ਵਫਾਦਾਰੀ ਕਰਕੇ ਤੇ ਵੇਖੀਏ ਇਸ ਗੁਰੂ ਨਾਲ। ਗੁਰੂ ਨਾਲ ਵਫਾਦਾਰੀ ਕੀਤੀ ਕਿੰਨੇ ਆ? ਹੁਣ ਲੈ ਜਾਓ ਮਨ ਧਿਆਨ, ਲੈ ਜਾਓ ਚਮਕੌਰ ਦੀ ਗੜ੍ਹੀ ਦੇ ਅੰਦਰ, ਇੱਕ ਬੰਨੇ 10 ਲੱਖ ਦਾ ਘੇਰਾ ਤੇ ਇੱਕ ਬੰਨੇ 40 ਗੁਰੂ ਦੇ ਨਾਲ ਚਮਕੌਰ ਦੀ ਗੜ੍ਹੀ 'ਚ ਬੈਠੇ। ਇਤਿਹਾਸ ਤੇ ਆਪਾਂ ਸੁਣਿਆ ਹੀ ਆ ਨਾ, ਬਾਬਾ ਜੀਵਨ ਸਿੰਘ ਵੀ ਤੇ ਵਿੱਚ ਹੀ ਆ ਨਾ। ਤੇ ਉਹ 40 ਬੰਦੇ ਉਹ ਖਲੋਤੇ ਆ ਜਿਨ੍ਹਾਂ ਨੇ ਭੁੱਖ ਵੇਖੀ ਆ, ਤੇਹ ਵੇਖੀ ਆ, ਨੀਂਦਰਾ ਵੇਖਿਆ ਵਾ, ਠੰਡ ਵੇਖੀ ਆ, ਹਾੜ ਸਿਆਲ ਵੇਖਿਆ ਵਾ, ਮਾੜੇ ਚੰਗੇ ਦਿਨ ਵੇਖੇ ਆ, ਤੇ ਮੌਤ ਸਿਰ ਤੇ ਕੂਕਦੀ ਆ, ਤੇ ਇੱਕ ਬੰਦਾ ਵੀ ਗੁਰੂ ਗੋਬਿੰਦ ਸਿੰਘ ਨੂੰ ਲਾਹਮਾ ਨਹੀਂ ਮਾਰਨ ਡਿਆ ਵੀ ਭੁੱਖੇ ਮਰ ਚੱਲੇ ਆ। ਇੱਕ ਬੰਦੇ ਨੇ ਵੀ ਉੱਠ ਕੇ ਕਿਹਾ ਵੀ ਮਹਾਰਾਜ ਮਰ ਹੀ ਚੱਲੇ ਆ ਜਿੱਦਾਂ ਦੇ ਤੇਰੇ ਲੜ ਲੱਗੇ ਆ। ਤੇ ਮੈਂ ਕਈ ਵਾਰੀ ਸੋਚਦਾ ਨਾ, ਜੇ ਚਮਕੌਰ ਦੀ ਗੜ੍ਹੀ 'ਚ ਸਾਡੇ ਵਰਗੇ 5-10 ਜਣੇ ਹੁੰਦੇ ਨਾ ਉੱਥੇ, ਉਹਨਾਂ ਆਖਣਾ ਮਹਾਰਾਜ ਪਹਿਲਾਂ ਤੇ FD ਕਰਾ ਸਾਡੇ ਨਾਂ ਤੇ, ਫਿਰ ਲੜਾਂਗੇ। ਸਾਡੇ ਨਿਆਣਿਆਂ ਦੀਆਂ ਫੀਸਾਂ ਤਾਰ, ਫਿਰ ਲੜਾਂਗੇ। ਲੈਂਟਰ ਪਵਾ ਕੇ ਦੇ, ਦੁਕਾਨ ਦਾ ਸ਼ਟਰ ਲੱਗਣ ਵਾਲਾ ਈ ਆ, ਉਹ ਲੱਗਣ ਵਾਲਾ ਈ। ਵੇਖੋ, ਅੱਜ ਤੇ ਧਰਮ ਪੈਸਿਆਂ ਨਾਲ ਵਿਕਣ ਲੱਗ ਪਿਆ। 10-10 ਹਜ਼ਾਰ ਦੇ ਧਰਮ ਵਿਕਣ ਡਏ ਇੱਥੇ। ਤੇ ਜਿਸ ਬੰਦੇ ਦੇ ਮੂੰਹ ਨੂੰ ਲਹੂ ਲੱਗ ਗਿਆ ਨਾ, ਜਿਹੜਾ ਅੱਜ 10,000 ਲੈ ਕੇ ਧਰਮ ਬਦਲਣ ਲੱਗਾ ਵਾ, ਉਹਦਾ ਬੰਦਾ ਲਾਲਚ ਤੋਂ ਵੀ ਭੈੜਾ ਆ ਗਿਆ। ਉਹਨੂੰ 50,000 ਮਿਲਿਆ, ਉਹਨੇ ਇਹਨਾਂ ਦਾ ਥੋੜ੍ਹਾ ਰਹਿਣਾ, ਉਹਨੇ ਉੱਧਰ ਛਾਲ ਮਾਰਨੀ ਆ। ਜੇ ਲੱਖ ਮਿਲਿਆ, ਉਹਨੇ ਉੱਥੇ ਥੋੜ੍ਹਾ ਰਹਿਣਾ, ਉਹਨੇ ਉੱਧਰ ਛਾਲ ਮਾਰ ਜਾਣੀ ਆ। ਧਰਮ ਪੈਸਿਆਂ ਨਾਲ ਨਹੀਂ ਬਦਲੇ ਜਾਂਦੇ, ਧਰਮ ਸਿਰ ਦੇ ਕੇ ਨਿਭਾਏ ਜਾਂਦੇ ਆ। ਕਿੱਡਾ ਵੱਡਾ ਜੀਵਨ ਹੋਊਗਾ ਬਾਬੇ ਜੀਵਨ ਸਿੰਘ ਦਾ। ਬਾਬੇ ਜੀਵਨ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ, ਦਾਤਾ, ਕੁਝ ਨਹੀਂ ਚਾਹੀਦਾ, ਬਸ ਇੱਕ ਚੀਜ਼ ਆ, ਜਾਨ ਤੇਰੇ ਸਾਹਮਣੇ ਨਿਕਲ ਜਾਵੇ, ਜਾਨ ਤੇਰੀ ਕੁਰਬਾਨੀ ਕਰਕੇ ਨਿਕਲ ਜਾਵੇ, ਜਾਨ ਸ਼ਹਾਦਤ ਕਰਦਿਆਂ ਨਿਕਲ ਜਾਵੇ। ਇਹੋ ਜਿਹਾ ਜੀਵਨ ਮੰਗੋ ਬਾਬੇ ਜੀਵਨ ਸਿੰਘ ਵਰਗਾ। ਕੱਲੇ ਰੰਗਰੇਟੇ ਨਹੀਂ, ਗੁਰੂ ਕੇ ਬੇਟੇ ਨਾਲ ਬਣਨਾ ਪੈਣਾ ਜੇ ਸਾਨੂੰ।